ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ ਕਹਾਣੀਕਾਰ ਨਵਤੇਜ ਸਿੰਘ, ਜਿਨ੍ਹਾਂ ਦਾ ਜੀਵਨ ਕਾਲ ਉੱਨੀ ਸੌ ਪੱਚੀ ਤੋਂ ਉੱਨੀ ਸੌ ਇਕਿਆਸੀ ਈਸਵੀ ਤੱਕ ਦਾ ਹੈ। ਅੱਜ ਦੀ video master cadre, U G C, all government job exam ਦੇ ਵਿਦਿਆਰਥੀਆਂ ਦੇ ਲਈ ਬੜੀ ਲਾਹੇਵੰਦ ਵੀਡੀਓ ਹੈ। ਸੋ ਗੱਲਬਾਤ ਕਰਦੇ ਹਾਂ ਨਵਤੇਜ ਸਿੰਘ ਬਾਰੇ, ਜਿਨ੍ਹਾਂ ਦਾ ਜਨਮ ਅੱਠ ਜਨਵਰੀ ਉੱਨੀ ਸੌ ਪੱਚੀ ਈਸਵੀ ਨੂੰ ਹੋਇਆ। ਕਿੱਥੇ? ਜਨਮ ਸਥਾਨ ਸਿਆਲਕੋਟ, ਸਿਆਲਕੋਟ ਭਾਵ ਪਾਕਿਸਤਾਨ ਵਿਖੇ ਉਹਨਾਂ ਦਾ ਜੋ ਜਨਮ ਹੈ ਉਹ ਹੋਇਆ। ਲਹਿੰਦੇ ਪੰਜਾਬ 'ਚ ਉਹਨਾਂ ਦਾ ਜਨਮ ਹੋਇਆ ਨਵਤੇਜ ਸਿੰਘ ਦਾ। ਕਹਾਣੀਕਾਰ ਨਵਤੇਜ ਸਿੰਘ, ਜੋ ਕਿ ਸਮਾਜਵਾਦੀ ਕਹਾਣੀਕਾਰ ਸਨ, ਉਹਨਾਂ ਦੇ ਪਿਤਾ ਜੀ ਦਾ ਨਾਂ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ, ਜੋ ਕਿ ਪੰਜਾਬੀ ਦੇ ਇੱਕ ਪ੍ਰਸਿੱਧ ਲੇਖਕ। ਮਾਤਾ ਜੀ ਦਾ ਨਾਂ ਸ਼੍ਰੀਮਤੀ ਜਗਜੀਤ ਕੌਰ। ਜਨਮ, ਜਨਮ ਸਥਾਨ ਤੇ ਮਾਤਾ ਪਿਤਾ ਜੀ ਦਾ ਨਾਮ, ਇਹ ਕੁਐਸਚਨ ਮਾਸਟਰ ਕੈਡਰ, ਯੂਜੀਸੀ ਤੇ ਈਟੀਟੀ ਪੇਪਰ ਇੱਕ ਦੇ ਵਿਦਿਆਰਥੀਆਂ ਨੂੰ ਜ਼ਰੂਰ ਪੁੱਛਿਆ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਉਹਨਾਂ ਦੇ ਕਹਾਣੀ ਸੰਗ੍ਰਹਿਾਂ ਦੀ। ਉਹਨਾਂ ਦਾ ਪਹਿਲਾ ਕਹਾਣੀ ਸੰਗ੍ਰਹਿ ਦੇਸ਼ ਵਾਪਸੀ ਉੱਨੀ ਸੌ ਪਚਵੰਜਾ ਈਸਵੀ ਵਿੱਚ ਪ੍ਰਕਾਸ਼ਿਤ ਹੋਇਆ। ਨਵੀਂ ਰੁੱਤ ਉੱਨੀ ਸੌ ਉਨਾਹਠ ਈਸਵੀ, ਬਾਸਪਤੀ ਦੀ ਮਹਿਕ ਉੱਨੀ ਸੌ ਸੱਠ ਈਸਵੀ, ਚਾਨਣ ਦੇ ਬੀਜ ਉੱਨੀ ਸੌ ਤਰੇਹਠ ਈਸਵੀ। ਸੋ ਕਹਾਣੀਕਾਰ ਚੋਂ ਪਹਿਲਾ ਕਹਾਣੀ ਸੰਗ੍ਰਹਿ ਤੇ ਅਖੀਰੀ ਕਹਾਣੀ ਸੰਗ੍ਰਹਿ, ਇਹ ਬੜੇ ਇੰਪੋਰਟੈਂਟ ਕੁਐਸਚਨ ਹੁੰਦੇ ਨੇ। ਪਹਿਲਾ ਦੇਸ਼ ਵਾਪਸੀ ਉਹਨਾਂ ਨੇ ਉੱਨੀ ਸੌ ਪਚਵੰਜਾ ਵਿੱਚ ਪ੍ਰਕਾਸ਼ਿਤ ਕਰਵਾਇਆ। ਇੱਕ ਪਾਸੇ ਕਹਾਣੀ ਸੰਗ੍ਰਹਿ ਤੇ ਇੱਕ ਪਾਸੇ ਸੰਨ ਲਿਖ ਲਓ, ਤਾਂ ਤੁਹਾਨੂੰ ਜਿਹੜਾ ਹੈ ਇਹਨਾਂ ਦੇ ਸੰਨ ਤੇ ਸੰਨ ਕਿਹੜੇ ਚ ਕਹਾਣੀ ਸੰਗ੍ਰਹਿ ਲਿਖੇ ਗਏ, ਇਹ ਯਾਦ ਕਰਨ ਦਾ ਤਰੀਕਾ ਸੌਖਾ ਹੋ ਜਾਏਗਾ। ਭਾਈਆਂ ਬਾਝ ਉੱਨੀ ਸੌ ਪਚੱਤਰ ਈਸਵੀ, ਬਹਾਰ ਆਉਣ ਤੱਕ ਸਮੁੱਚਾ ਕਹਾਣੀ ਸੰਗ੍ਰਹਿ ਹੈ ਉਹਨਾਂ ਦਾ ਦੋ ਹਜ਼ਾਰ ਤਿੰਨ ਈਸਵੀ, ਤੇ ਉਹਨਾਂ ਦੀ ਮੌਤ ਹੋਈ ਹੈ ਬਾਰਾਂ ਜਨਵਰੀ ਉੱਨੀ ਸੌ ਇਕਿਆਸੀ ਈਸਵੀ ਦੇ ਵਿੱਚ। ਸੋ ਉਹਨਾਂ ਦਾ ਜੀਵਨ ਕਾਲ ਉੱਨੀ ਸੌ ਪੱਚੀ ਤੋਂ ਉੱਨੀ ਸੌ ਇਕਿਆਸੀ ਈਸਵੀ ਤੱਕ ਦਾ ਹੈ।
ਅੱਠ ਜਨਵਰੀ ਉੱਨੀ ਸੌ ਪੱਚੀ ਨੂੰ ਉਹਨਾਂ ਦਾ ਜਨਮ, ਬਾਰਾਂ ਜਨਵਰੀ ਉੱਨੀ ਸੌ ਇਕਿਆਸੀ ਨੂੰ ਉਹਨਾਂ ਦੀ ਜੋ ਹੈ ਮੌਤ ਹੋ ਗਈ। ਸੋ ਇੰਪੋਰਟੈਂਟ ਕੁਐਸਚਨ ਨੇ। ਹੁਣ ਗੱਲਬਾਤ ਕਰਦੇ ਹਾਂ ਉਹਨਾਂ ਬਾਰੇ ਮਹੱਤਵਪੂਰਨ ਗੱਲਾਂ ਦੇ ਬਾਰੇ, ਜਿਨ੍ਹਾਂ ਚੋਂ ਪ੍ਰਸ਼ਨ ਆਉਂਦੇ ਨੇ ਮਾਸਟਰ ਕੈਡਰ ਯੂ ਜੀ ਸੀ ਦੇ ਵਿੱਚ। ਨਵਤੇਜ ਸਿੰਘ ਨੂੰ ਮਾਰਕਸਵਾਦੀ ਵਿਚਾਰਧਾਰਾ ਦਾ ਗਿਆਨ ਆਪਣੇ ਪਰਿਵਾਰ ਤੋਂ ਮਿਲਿਆ। ਆਪਣੇ ਪਿਤਾ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਤੋਂ ਉਹਨਾਂ ਨੂੰ ਮਾਰਕਸਵਾਦੀ ਵਿਚਾਰਧਾਰਾ, ਕਿ ਗਰੀਬਾਂ ਦਾ ਜੋ ਸ਼ੋਸ਼ਣ ਕੀਤਾ ਜਾ ਰਿਹਾ ਹੈ, ਉਹਨਾਂ ਦੇ ਲਈ ਆਵਾਜ਼ ਉਠਾਉਣਾ, ਇਹ ਵਿਚਾਰਧਾਰਾ ਪਰਿਵਾਰ ਤੋਂ ਗਿਆਨ ਮਿਲਿਆ। ਨਵਤੇਜ ਸਿੰਘ ਨੇ ਫਿਰਕਾ ਪ੍ਰਸਤੀ ਦੇ ਕੋਝ ਨੂੰ ਆਪਣੀਆਂ ਕਹਾਣੀਆਂ ਵਿੱਚ ਪੇਸ਼ ਕੀਤਾ ਹੈ। ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਣੇ ਪਿਤਾ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਮੌਤ ਤੋਂ ਬਾਅਦ ਪ੍ਰੀਤਲੜੀ ਰਸਾਲੇ ਦੀ ਸੰਪਾਦਨੀ ਦਾ ਕੰਮ ਕਿਸ ਨੇ ਸੰਭਾਲਿਆ? ਨਵਤੇਜ ਸਿੰਘ ਨੇ। ਨਵਤੇਜ ਸਿੰਘ ਨੇ ਮਨੋਵਿਗਿਆਨਿਕ ਵਿਸ਼ੇ ਵਿੱਚ ਐਮ ਏ ਉੱਨੀ ਸੌ ਪੰਤਾਲੀ ਈਸਵੀ ਵਿੱਚ ਕੀਤੀ। ਕੁਐਸਚਨ ਤੁਹਾਨੂੰ ਆਏਗਾ ਕਿ ਨਵਦੇ ਨਵਤੇਜ ਸਿੰਘ ਨੇ ਕਿਸ ਵਿਸ਼ੇ ਵਿੱਚ ਐਮ ਏ ਕੀਤੀ? ਪੰਜਾਬੀ, ਹਿਸਟਰੀ, ਹਿੰਦੀ ਜਾਂ ਮਨੋਵਿਗਿਆਨ? ਤਾਂ ਉਹਨਾਂ ਨੇ ਮਨੋਵਿਗਿਆਨ ਵਿਸ਼ੇ ਵਿੱਚ ਐਮ ਏ ਕੀਤੀ ਸੀ। ਨਵਤੇਜ ਸਿੰਘ ਦਾ ਵਿਆਹ ਮਹਿੰਦਰ ਕੌਰ ਟੈਨਿਸ ਖਿਡਾਰਨ ਨਾਲ ਹੋਇਆ। ਨਵਤੇਜ ਸਿੰਘ ਦੀਆਂ ਰਚਨਾਵਾਂ ਮੇਰੇ ਧਰਤੀ ਮੇਰੇ ਲੋਕ ਸਿਰਲੇਖ ਹੇਠ ਛਪਦੀਆਂ ਰਹੀਆਂ ਹਨ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਪੰਜਾਬੀ, ਸਿਵਿਕਸ ਤੇ ਹਿਸਟਰੀ ਦੇ ਮੌਕ ਟੈਸਟ ਵੀ ਮੈਂ ਤੁਹਾਨੂੰ ਕਰਵਾ ਰਹੀ ਹਾਂ, ਜੋ ਤੁਹਾਡੇ ਪੇਪਰ ਦੀ ਤਿਆਰੀ 'ਚ ਕਾਫੀ ਸਹਾਇਕ ਸਿੱਧ ਹੋਣਗੇ। ਨਵਤੇਜ ਸਿੰਘ ਦੀ ਮੌਤ ਕੈਂਸਰ ਬਿਮਾਰੀ ਦੇ ਕਾਰਨ ਬਾਰਾਂ ਜਨਵਰੀ ਉੱਨੀ ਸੌ ਇਕਿਆਸੀ ਈਸਵੀ ਨੂੰ ਹੋਈ। ਨਵਤੇਜ ਸਿੰਘ ਪ੍ਰਗਤੀਵਾਦੀ ਰੋਮਾਂਟਿਕ ਬਿਰਤੀ ਦਾ ਕਹਾਣੀਕਾਰ ਸੀ। ਮਾਰਕਸਵਾਦੀ ਤੇ ਪ੍ਰਗਤੀਵਾਦ ਇੱਕ ਦੂਜੇ ਨਾਲ ਸੰਬੰਧਿਤ ਹਨ, ਤਾਂ ਉਹ ਪ੍ਰਗਤੀਵਾਦੀ ਰੋਮਾਂਟਿਕ ਬਿਰਤੀ ਦਾ ਕਹਾਣੀਕਾਰ ਸੀ। ਕਮੈਂਟ ਬਾਕਸ ਵਿੱਚ ਜਾ ਕੇ ਤੁਸੀਂ ਜ਼ਰੂਰ ਦੱਸਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋ ਰਿਹਾ ਹੈ। ਨਵਤੇਜ ਸਿੰਘ ਨੇ ਉੱਨੀ ਸੌ ਇਕਿਆਲੀ ਈਸਵੀ ਵਿੱਚ ਪ੍ਰੀਤਲੜੀ ਦੇ ਸਹਿ ਸੰਪਾਦਨ ਦੇ ਤੌਰ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਨਵਤੇਜ ਸਿੰਘ ਦਾ ਦ੍ਰਿਸ਼ਟੀਕੋਣ ਕੀ ਸੀ? ਮਾਨਵਵਾਦੀ ਸੀ। ਮਨੁੱਖਤਾ ਦੇ ਭਲੇ ਲਈ ਜੋ ਉਹਨਾਂ ਦੇ ਦੁੱਖ ਦਰਦ ਨੇ ਕਿਸੇ ਇਨਸਾਨ ਦੇ, ਉਸ ਨੂੰ ਆਪਣੀ ਕਹਾਣੀ ਦੇ ਵਿੱਚ ਉਹਨਾਂ ਨੇ ਪੇਸ਼ ਕੀਤਾ ਹੈ, ਤਾਂ ਮਾਨਵਵਾਦੀ ਦ੍ਰਿਸ਼ਟੀਕੋਣ ਵਾਲਾ ਉਹ ਇੱਕ ਕਹਾਣੀਕਾਰ ਸੀ।
ਨਵਤੇਜ ਸਿੰਘ, ਜਿਨ੍ਹਾਂ ਦਾ ਜੀਵਨ ਕਾਲ ਉੱਨੀ ਸੌ ਪੱਚੀ ਤੋਂ ਉੱਨੀ ਸੌ ਇਕਿਆਸੀ ਈਸਵੀ। ਅੱਜ ਦੀ ਵੀਡੀਓ ਕਹਾਣੀਕਾਰ ਨਵਤੇਜ ਸਿੰਘ ਬਾਰੇ। ਉੱਨੀ ਸੌ ਸਤੱਤਰ ਈਸਵੀ ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੋਮਣੀ ਪੱਤਰਕਾਰ ਦੇ ਤੌਰ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਨਵਤੇਜ ਸਿੰਘ ਦੂਜੇ ਦੌਰ ਦਾ ਕਹਾਣੀਕਾਰ ਸੀ। ਕਿਹੜੇ ਦੌਰ ਦਾ? ਦੂਜੇ ਦੌਰ ਦਾ ਕਹਾਣੀਕਾਰ ਸੀ। ਇੰਪੋਰਟੈਂਟ ਕੁਐਸਚਨ ਹੈ, ਇਹ ਪੁੱਛਿਆ ਜਾਂਦਾ ਹੈ ਕਿ ਕਿਹੜੇ ਦੌਰ ਦੇ ਕਹਾਣੀਕਾਰ ਸਨ, ਤਾਂ ਦੂਸਰੇ ਦੌਰ ਦੇ ਕਹਾਣੀਕਾਰ ਸਨ। ਮਾਰਕਸਵਾਦੀ ਵਿਚਾਰਧਾਰਾ ਨਾਲ ਸੰਬੰਧਿਤ ਸਨ ਤੇ ਮਾਰਕਸਵਾਦ ਵਿਚਾਰਧਾਰਾ ਉਹਨਾਂ ਨੇ ਆਪਣੇ ਪਰਿਵਾਰ ਤੋਂ ਗ੍ਰਹਿਣ ਕੀਤੀ। ਉੱਨੀ ਸੌ ਤਰਵੰਜਾ ਈਸਵੀ ਵਿੱਚ ਰੋਮਾਨੀਆ ਵਿਖੇ ਸੰਸਾਰ ਮੇਲੇ ਵਿੱਚ ਇੱਕ ਕੌਮਾਂਤਰੀ ਸਾਹਿਤਿਕ ਮੁਕਾਬਲਾ ਹੋਇਆ, ਜਿਸ ਵਿੱਚ ਉਸ ਦੀ ਕਹਾਣੀ ਕੋਟ ਤੇ ਮਨੁੱਖ ਕੋਟ ਤੇ ਮਨੁੱਖ ਨੂੰ ਸਰਵੋਤਮ ਮੰਨਿਆ ਗਿਆ। ਇਹ ਕੋਟ ਦੇ ਮਨੁੱਖ ਗਲਤੀ ਨਾਲ ਲਿਖਿਆ ਗਿਆ ਹੈ ਜੀ। ਉਹਨਾਂ ਦੀ ਕਹਾਣੀ ਹੈ ਕੋਟ ਤੇ ਮਨੁੱਖ, ਉਸ ਕਹਾਣੀ ਨੂੰ ਸਰਵੋਤਮ ਮੰਨਿਆ ਗਿਆ ਸੀ ਰੋਮਾਨੀਆ ਵਿਖੇ ਜੋ ਸੰਸਾਰ ਮੇਲਾ ਹੋਇਆ ਕੌਮਾਂਤਰੀ ਸਾਹਿਤਿਕ ਮੇਲੇ ਵਿੱਚ। ਉਸਦੇ ਚਾਰ ਪੁੱਤਰ ਸਨ, ਨਾਮ ਸੀ ਉਹਨਾਂ ਦਾ ਪਾਬਲੋ, ਸੁਮਿਤ, ਰਿਤੂਰਾਜ ਤੇ ਰਤੀਕੰਤ। ਨਵਤੇਜ ਸਿੰਘ ਨੇ ਆਪਣੀਆਂ ਰਚਨਾਵਾਂ ਦੇ ਲਈ ਪੁਆਧੀ ਉਪਭਾਸ਼ਾ ਦੀ ਵਰਤੋਂ ਕੀਤੀ ਹੈ। ਨਵਤੇਜ ਦੀ ਮੌਤ ਤੋਂ ਬਾਅਦ ਪ੍ਰੀਤਲੜੀ ਦੀ ਸੰਪਾਦਨੀ ਦਾ ਕੰਮ ਉਸਦੇ ਪੁੱਤਰ ਸੁਮਿਤ ਨੇ ਜੋ ਹੈ ਸੰਭਾਲਿਆ, ਜਿਸ ਨੂੰ ਉੱਨੀ ਸੌ ਚੁਰਾਸੀ ਦੇ ਵਿੱਚ ਅੱਤਵਾਦ ਦੇ ਦੌਰ ਦੇ ਵਿੱਚ ਕਤਲ ਕਰ ਦਿੱਤਾ ਗਿਆ, ਮਾਰ ਦਿੱਤਾ ਗਿਆ। ਸੋ ਅੱਤਵਾਦ ਦਾ ਸ਼ਿਕਾਰ ਹੋਏ ਉਸਦੇ ਬੇਟੇ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਪੰਜਾਬੀ ਦੇ ਕਹਾਣੀਕਾਰ ਨਵਤੇਜ ਸਿੰਘ, ਜੋ ਕਿ ਗੁਰਬਖਸ਼ ਸਿੰਘ ਪ੍ਰੀਤਲੜੀ ਦੇ ਪੁੱਤਰ ਸਨ, ਉਸ ਨਾਲ ਸੰਬੰਧਿਤ ਸੀ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਦੇ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਇਸ ਚੈਨਲ ਤੇ ਮੈਂ ਤੁਹਾਨੂੰ ਸਿਵਿਕਸ, ਹਿਸਟਰੀ ਤੇ ਪੰਜਾਬੀ ਦੇ ਮੌਕ ਟੈਸਟ ਵੀ ਕਰਵਾ ਰਹੀ ਹਾਂ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।